ਫਿਰ ਉਸ ਤੋਂ ਬਾਅਦ ਹੁੰਦਾ ਸ਼ਾਮ ਨੂੰ ਇੱਕ ਆਪਣਾ ਟੀ ਟਾਈਮ ਕਹਿੰਦੇ ਆਪਾਂ, ਕੁਛ ਵੀ ਕਹਿੰਦੇ,
ਟੀ ਟਾਈਮ ਸ਼ਾਮ ਨੂੰ।
ਜੀ।
ਉਸ ਟਾਈਮ ਜੇ ਬਲੈਕ ਕੌਫੀ ਲਈ ਜਾਵੇ,
ਜੀ।
ਅੱਛਾ ਜੀ।
ਕਮਾਲ ਦਾ ਰਿਜ਼ਲਟ ਹੈ।
ਓਕੇ।
ਸ਼ੂਗਰ ਦੇ ਮਰੀਜ਼ ਲਈ, ਬੈਕ ਪੇਨ ਦੇ ਮਰੀਜ਼ ਲਈ, ਨਾਰਮਲ ਜਿਵੇਂ ਤੁਸੀਂ ਵਰਕਿੰਗ ਹੋ, ਇੰਨਾ ਲੰਬਾ ਤੁਹਾਡਾ ਵਰਕ ਹੁੰਦਾ, ਆਪਾਂ ਜਦੋਂ ਬੈਠਦੇ ਹਾਂ, ਆਪਾਂ ਵੀ ਸ਼ੂਟ ਕਰਦੇ ਹਾਂ
ਜੀ।
ਜੀ ਜੀ ਜੀ।
ਤਾਂ ਆਪਾਂ ਨੂੰ ਪਤਾ ਹੀ ਆਪਾਂ ਕਿੰਨਾ ਕੁਝ ਫੇਸ ਕਰਦੇ ਹਾਂ, ਪੂਰਾ ਦਿਨ ਲੱਗ ਜਾਂਦਾ।
ਹੂੰ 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 ਹੂੰ।
ਤਾਂ ਉਹ ਇੱਕ ਬਲੈਕ ਕੌਫੀ ਜਿਹੜੀ ਆ ਉਹ ਸਾਰੀ ਥਕਾਵਟ ਉਤਾਰ ਦਿੰਦੀ ਹੈ, ਐਨਰਜੀ ਬਿਲਡ ਕਰ ਦਿੰਦੀ ਆ। ਫਿਰ ਫਿਰ ਆ ਗਈ ਉਸ ਤੋਂ ਬਾਅਦ ਰਾਤ ਦੀ ਵਾਰੀ। ਹੁਣ ਜਿਹੜੇ ਲੋਕੀ ਰਾਤ ਨੂੰ ਸ਼ਰਾਬ ਪੀਂਦੇ ਆ,
ਹਾਂਜੀ।
ਜੀ।
ਉਹਨਾਂ ਦਾ ਤਾਂ ਰੱਬ ਹੀ ਰਾਖਾ, ਉਹਨਾਂ ਨੂੰ ਤਾਂ ਮੈਂ ਕੁਛ ਵੀ ਨਹੀਂ ਕਹਿੰਦਾ।
ਹੂੰ ਹੂੰ। <laughs> ਤੋਬਾ।
ਉਹਨਾਂ ਨੂੰ ਤਾਂ ਮੈਂ ਇਹ ਕਹਿੰਦਾ ਵੀ ਤੁਸੀਂ ਬਸ ਅਰਦਾਸ ਕਰੋ ਸਾਰੇ ਜਣੇ ਵੀ ਵਾਹਿਗੁਰੂ ਪਰਮਾਤਮਾ ਉਹਨਾਂ 'ਤੇ ਆਪਦੀ ਕਿਰਪਾ ਬਣਾਈ ਰੱਖੇ ਤਾਂ ਕਿ ਉਹ ਤੰਦਰੁਸਤ ਰਹਿਣ, ਕਿਉਂਕਿ ਉਹਨਾਂ ਦੀ ਲੋੜ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਆ।
ਸਹੀ ਸਹੀ ਗੱਲ ਹੈ। ਤੰਦਰੁਸਤ ਰਹਿਣ।
ਉਹਨਾਂ ਨੂੰ ਲੱਗਦਾ ਵੀ ਸਾਡੀ ਕਿਸੇ ਨੂੰ ਲੋੜ ਨਹੀਂ, ਪਰ ਉਹਨਾਂ ਦੀ ਲੋੜ ਉਹਨਾਂ ਦੇ ਬੱਚਿਆਂ ਨੂੰ, ਉਹਦੇ ਮਾਂ ਬਾਪ ਨੂੰ ਬਹੁਤ ਹੁੰਦੀ ਹੈ, ਜਿਹੜਾ ਕਿ ਸ਼ਰਾਬ ਪੀ ਪੀ ਕੇ ਇਨਸਾਨ ਖਰਾਬ ਕਰਦਾ।
ਬਿਲਕੁਲ। ਜੀ ਜੀ ਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੇ ਲੋਕੀ ਨਾਰਮਲੀ ਆ, ਉਹਨਾਂ ਨੂੰ ਖਾਣਾ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲੈਣਾ ਚਾਹੀਦਾ।
ਖਾ ਲੈਣਾ ਚਾਹੀਦਾ ਹੈ।
ਜੀ।
ਫਿਰ ਉਸ ਤੋਂ ਬਾਅਦ ਹੁੰਦਾ ਸ਼ਾਮ ਨੂੰ ਇੱਕ ਆਪਣਾ ਟੀ ਟਾਈਮ ਕਹਿੰਦੇ ਆਪਾਂ, ਕੁਛ ਵੀ ਕਹਿੰਦੇ,
ਟੀ ਟਾਈਮ ਸ਼ਾਮ ਨੂੰ।
ਜੀ।
ਉਸ ਟਾਈਮ ਜੇ ਬਲੈਕ ਕੌਫੀ ਲਈ ਜਾਵੇ,
ਜੀ।
ਅੱਛਾ ਜੀ।
ਕਮਾਲ ਦਾ ਰਿਜ਼ਲਟ ਹੈ।
ਓਕੇ।
ਸ਼ੂਗਰ ਦੇ ਮਰੀਜ਼ ਲਈ, ਬੈਕ ਪੇਨ ਦੇ ਮਰੀਜ਼ ਲਈ, ਨਾਰਮਲ ਜਿਵੇਂ ਤੁਸੀਂ ਵਰਕਿੰਗ ਹੋ, ਇੰਨਾ ਲੰਬਾ ਤੁਹਾਡਾ ਵਰਕ ਹੁੰਦਾ, ਆਪਾਂ ਜਦੋਂ ਬੈਠਦੇ ਹਾਂ, ਆਪਾਂ ਵੀ ਸ਼ੂਟ ਕਰਦੇ ਹਾਂ
ਜੀ।
ਜੀ ਜੀ ਜੀ।
ਤਾਂ ਆਪਾਂ ਨੂੰ ਪਤਾ ਹੀ ਆਪਾਂ ਕਿੰਨਾ ਕੁਝ ਫੇਸ ਕਰਦੇ ਹਾਂ, ਪੂਰਾ ਦਿਨ ਲੱਗ ਜਾਂਦਾ।
ਹੂੰ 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 ਹੂੰ।
ਤਾਂ ਉਹ ਇੱਕ ਬਲੈਕ ਕੌਫੀ ਜਿਹੜੀ ਆ ਉਹ ਸਾਰੀ ਥਕਾਵਟ ਉਤਾਰ ਦਿੰਦੀ ਹੈ, ਐਨਰਜੀ ਬਿਲਡ ਕਰ ਦਿੰਦੀ ਆ। ਫਿਰ ਫਿਰ ਆ ਗਈ ਉਸ ਤੋਂ ਬਾਅਦ ਰਾਤ ਦੀ ਵਾਰੀ। ਹੁਣ ਜਿਹੜੇ ਲੋਕੀ ਰਾਤ ਨੂੰ ਸ਼ਰਾਬ ਪੀਂਦੇ ਆ,
ਹਾਂਜੀ।
ਜੀ।
ਉਹਨਾਂ ਦਾ ਤਾਂ ਰੱਬ ਹੀ ਰਾਖਾ, ਉਹਨਾਂ ਨੂੰ ਤਾਂ ਮੈਂ ਕੁਛ ਵੀ ਨਹੀਂ ਕਹਿੰਦਾ।
ਹੂੰ ਹੂੰ। <laughs> ਤੋਬਾ।
ਉਹਨਾਂ ਨੂੰ ਤਾਂ ਮੈਂ ਇਹ ਕਹਿੰਦਾ ਵੀ ਤੁਸੀਂ ਬਸ ਅਰਦਾਸ ਕਰੋ ਸਾਰੇ ਜਣੇ ਵੀ ਵਾਹਿਗੁਰੂ ਪਰਮਾਤਮਾ ਉਹਨਾਂ 'ਤੇ ਆਪਦੀ ਕਿਰਪਾ ਬਣਾਈ ਰੱਖੇ ਤਾਂ ਕਿ ਉਹ ਤੰਦਰੁਸਤ ਰਹਿਣ, ਕਿਉਂਕਿ ਉਹਨਾਂ ਦੀ ਲੋੜ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਆ।
ਸਹੀ ਸਹੀ ਗੱਲ ਹੈ। ਤੰਦਰੁਸਤ ਰਹਿਣ।
ਉਹਨਾਂ ਨੂੰ ਲੱਗਦਾ ਵੀ ਸਾਡੀ ਕਿਸੇ ਨੂੰ ਲੋੜ ਨਹੀਂ, ਪਰ ਉਹਨਾਂ ਦੀ ਲੋੜ ਉਹਨਾਂ ਦੇ ਬੱਚਿਆਂ ਨੂੰ, ਉਹਦੇ ਮਾਂ ਬਾਪ ਨੂੰ ਬਹੁਤ ਹੁੰਦੀ ਹੈ, ਜਿਹੜਾ ਕਿ ਸ਼ਰਾਬ ਪੀ ਪੀ ਕੇ ਇਨਸਾਨ ਖਰਾਬ ਕਰਦਾ।
ਬਿਲਕੁਲ। ਜੀ ਜੀ ਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੇ ਲੋਕੀ ਨਾਰਮਲੀ ਆ, ਉਹਨਾਂ ਨੂੰ ਖਾਣਾ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲੈਣਾ ਚਾਹੀਦਾ।
ਖਾ ਲੈਣਾ ਚਾਹੀਦਾ ਹੈ।
ਜੀ।
ਫਿਰ ਉਸ ਤੋਂ ਬਾਅਦ ਹੁੰਦਾ ਸ਼ਾਮ ਨੂੰ ਇੱਕ ਆਪਣਾ ਟੀ ਟਾਈਮ ਕਹਿੰਦੇ ਆਪਾਂ, ਕੁਛ ਵੀ ਕਹਿੰਦੇ,
ਟੀ ਟਾਈਮ ਸ਼ਾਮ ਨੂੰ।
ਜੀ।
ਉਸ ਟਾਈਮ ਜੇ ਬਲੈਕ ਕੌਫੀ ਲਈ ਜਾਵੇ,
ਜੀ।
ਅੱਛਾ ਜੀ।
ਕਮਾਲ ਦਾ ਰਿਜ਼ਲਟ ਹੈ।
ਓਕੇ।
ਸ਼ੂਗਰ ਦੇ ਮਰੀਜ਼ ਲਈ, ਬੈਕ ਪੇਨ ਦੇ ਮਰੀਜ਼ ਲਈ, ਨਾਰਮਲ ਜਿਵੇਂ ਤੁਸੀਂ ਵਰਕਿੰਗ ਹੋ, ਇੰਨਾ ਲੰਬਾ ਤੁਹਾਡਾ ਵਰਕ ਹੁੰਦਾ, ਆਪਾਂ ਜਦੋਂ ਬੈਠਦੇ ਹਾਂ, ਆਪਾਂ ਵੀ ਸ਼ੂਟ ਕਰਦੇ ਹਾਂ
ਜੀ।
ਜੀ ਜੀ ਜੀ।
ਤਾਂ ਆਪਾਂ ਨੂੰ ਪਤਾ ਹੀ ਆਪਾਂ ਕਿੰਨਾ ਕੁਝ ਫੇਸ ਕਰਦੇ ਹਾਂ, ਪੂਰਾ ਦਿਨ ਲੱਗ ਜਾਂਦਾ।
ਹੂੰ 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 ਹੂੰ।
ਤਾਂ ਉਹ ਇੱਕ ਬਲੈਕ ਕੌਫੀ ਜਿਹੜੀ ਆ ਉਹ ਸਾਰੀ ਥਕਾਵਟ ਉਤਾਰ ਦਿੰਦੀ ਹੈ, ਐਨਰਜੀ ਬਿਲਡ ਕਰ ਦਿੰਦੀ ਆ। ਫਿਰ ਫਿਰ ਆ ਗਈ ਉਸ ਤੋਂ ਬਾਅਦ ਰਾਤ ਦੀ ਵਾਰੀ। ਹੁਣ ਜਿਹੜੇ ਲੋਕੀ ਰਾਤ ਨੂੰ ਸ਼ਰਾਬ ਪੀਂਦੇ ਆ, ਉਹਨਾਂ ਦਾ ਤਾਂ ਰੱਬ ਹੀ ਰਾਖਾ, ਉਹਨਾਂ ਨੂੰ ਤਾਂ ਮੈਂ ਕੁਛ ਵੀ ਨਹੀਂ ਕਹਿੰਦਾ।
ਹਾਂਜੀ। ਹੂੰ ਹੂੰ। <laughs> ਤੋਬਾ।
ਉਹਨਾਂ ਨੂੰ ਤਾਂ ਮੈਂ ਇਹ ਕਹਿੰਦਾ ਵੀ ਤੁਸੀਂ ਬਸ ਅਰਦਾਸ ਕਰੋ ਸਾਰੇ ਜਣੇ ਵੀ ਵਾਹਿਗੁਰੂ ਪਰਮਾਤਮਾ ਉਹਨਾਂ 'ਤੇ ਆਪਦੀ ਕਿਰਪਾ ਬਣਾਈ ਰੱਖੇ ਤਾਂ ਕਿ ਉਹ ਤੰਦਰੁਸਤ ਰਹਿਣ, ਕਿਉਂਕਿ ਉਹਨਾਂ ਦੀ ਲੋੜ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਆ।
ਸਹੀ ਸਹੀ ਗੱਲ ਹੈ। ਤੰਦਰੁਸਤ ਰਹਿਣ।
ਉਹਨਾਂ ਨੂੰ ਲੱਗਦਾ ਵੀ ਸਾਡੀ ਕਿਸੇ ਨੂੰ ਲੋੜ ਨਹੀਂ, ਪਰ ਉਹਨਾਂ ਦੀ ਲੋੜ ਉਹਨਾਂ ਦੇ ਬੱਚਿਆਂ ਨੂੰ, ਉਹਦੇ ਮਾਂ ਬਾਪ ਨੂੰ ਬਹੁਤ ਹੁੰਦੀ ਹੈ, ਜਿਹੜਾ ਕਿ ਸ਼ਰਾਬ ਪੀ ਪੀ ਕੇ ਇਨਸਾਨ ਖਰਾਬ ਕਰਦਾ।
ਬਿਲਕੁਲ। ਜੀ ਜੀ ਜੀ। ਬਿਲਕੁਲ, ਹਾਂਜੀ।
ਲੇਕਿਨ ਜਿਹੜੇ ਲੋਕੀ ਨਾਰਮਲੀ ਆ, ਉਹਨਾਂ ਨੂੰ ਖਾਣਾ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲੈਣਾ ਚਾਹੀਦਾ।
ਖਾ ਲੈਣਾ ਚਾਹੀਦਾ ਹੈ।
ਜੀ।
ਫਿਰ ਉਸ ਤੋਂ ਬਾਅਦ ਹੁੰਦਾ ਸ਼ਾਮ ਨੂੰ ਇੱਕ ਆਪਣਾ ਟੀ ਟਾਈਮ ਕਹਿੰਦੇ ਆਪਾਂ, ਕੁਛ ਵੀ ਕਹਿੰਦੇ,
ਟੀ ਟਾਈਮ ਸ਼ਾਮ ਨੂੰ।
ਜੀ।
ਉਸ ਟਾਈਮ ਜੇ ਬਲੈਕ ਕੌਫੀ ਲਈ ਜਾਵੇ,
ਜੀ।
ਅੱਛਾ ਜੀ।
ਕਮਾਲ ਦਾ ਰਿਜ਼ਲਟ ਹੈ।
ਓਕੇ।
ਸ਼ੂਗਰ ਦੇ ਮਰੀਜ਼ ਲਈ, ਬੈਕ ਪੇਨ ਦੇ ਮਰੀਜ਼ ਲਈ, ਨਾਰਮਲ ਜਿਵੇਂ ਤੁਸੀਂ ਵਰਕਿੰਗ ਹੋ, ਇੰਨਾ ਲੰਬਾ ਤੁਹਾਡਾ ਵਰਕ ਹੁੰਦਾ, ਆਪਾਂ ਜਦੋਂ ਬੈਠਦੇ ਹਾਂ, ਆਪਾਂ ਵੀ ਸ਼ੂਟ ਕਰਦੇ ਹਾਂ
ਜੀ।
ਜੀ
ਤਾਂ ਆਪਾਂ ਨੂੰ ਪਤਾ ਹੀ ਆਪਾਂ ਕਿੰਨਾ ਕੁਝ ਫੇਸ ਕਰਦੇ ਆ, ਪੂਰਾ ਦਿਨ ਲੱਗ ਜਾਂਦਾ। ਤਾਂ ਉਹ ਇੱਕ ਬਲੈਕ ਕਾਫੀ ਜਿਹੜੀ ਆ, ਉਹ ਸਾਰੀ ਥਕਾਵਟ ਉਤਾਰ ਦਿੰਦੀ ਹੈ, ਐਨਰਜੀ ਬਿਲਡ ਕਰ ਦਿੰਦੀ ਆ। ਫਿਰ ਫਿਰ ਆ ਗਈ ਉਸ ਤੋਂ ਬਾਅਦ ਰਾਤ ਦੀ ਵਾਰੀ। ਹੁਣ ਜਿਹੜੇ ਲੋਕੀ ਰਾਤ ਨੂੰ ਸ਼ਰਾਬ ਪੀਂਦੇ ਆ, ਉਹਨਾਂ ਦਾ ਤਾਂ ਰੱਬ ਹੀ ਰਾਖਾ, ਉਹਨਾਂ ਨੂੰ ਤਾਂ ਮੈਂ ਕੁਝ ਵੀ ਨਹੀਂ ਕਹਿੰਦਾ। ਉਹਨਾਂ ਨੂੰ ਤਾਂ ਮੈਂ ਇਹ ਕਹਿੰਦਾ ਵੀ ਤੁਸੀਂ ਬਸ ਅਰਦਾਸ ਕਰੋ ਸਾਰੇ ਜਣੇ ਵੀ ਵਾਹਿਗੁਰੂ ਪਰਮਾਤਮਾ ਉਹਨਾਂ ਤੇ ਆਪਦੀ ਕਿਰਪਾ ਬਣਾਈ ਰੱਖੇ, ਤਾਂ ਕਿ ਉਹ ਤੰਦਰੁਸਤ ਰਹਿਣ, ਕਿਉਂਕਿ ਉਹਨਾਂ ਦੀ ਲੋੜ ਉਹਨਾਂ ਦੇ ਪਰਿਵਾਰ ਨੂੰ ਜ਼ਿਆਦਾ ਆ। ਉਹਨਾਂ ਨੂੰ ਲੱਗਦਾ ਵੀ ਸਾਡੀ ਕਿਸੇ ਨੂੰ ਲੋੜ ਨਹੀਂ, ਪਰ ਉਹਨਾਂ ਦੀ ਲੋੜ ਉਹਨਾਂ ਦੇ ਬੱਚਿਆਂ ਨੂੰ, ਉਹਦੇ ਮਾਂ-ਬਾਪ ਨੂੰ ਬਹੁਤ ਹੁੰਦੀ ਹੈ, ਜਿਹੜਾ ਕਿ ਸ਼ਰਾਬ ਪੀ ਪੀ ਕੇ ਇਨਸਾਨ ਖਰਾਬ ਕਰਦਾ। ਲੇਕਿਨ ਜਿਹੜੇ ਲੋਕੀ ਨਾਰਮਲੀ ਆ, ਉਹਨਾਂ ਨੂੰ ਖਾਣਾ ਸ਼ਾਮ ਨੂੰ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਖਾ ਲੈਣਾ
ਖਾ ਲੈਣਾ ਚਾਹੀਦਾ
ਜੀ।